ਹਾਂਜੀ ਪੰਜਾਬੀਓ, ਦਿਲਜੀਤ ਦੁਸਾਂਝ ਦੀ ਚੜ੍ਹਾਈ ਇੰਨੀ ਹੋ ਰਹੀ ਆ, ਇੰਨੇ ਸ਼ੋਅ ਹੋ ਰਹੇ ਨੇ ਅਤੇ ਉਹਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ। ਕਿਉਂ ਵਿਰੋਧ ਹੋ ਰਿਹਾ? ਕਿਉਂਕਿ ਉਹਦੇ ਸਿਰ 'ਤੇ ਪੱਗ ਹੈ ਅਤੇ ਉਹ ਇੱਕ ਸਿੱਖ ਹੈ ਅਤੇ ਉਹ ਮੈਂ ਹੂੰ ਪੰਜਾਬ ਦਾ ਨਾਅਰਾ ਦਿੱਤਾ ਉਹਨੇ, ਜਾਂ ਵੀ ਮੈਂ ਆਪਣੇ ਪੰਜਾਬ ਦੀ ਗੱਲ ਕਰਦਾ, ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਪੰਜਾਬ ਦੀ ਪੰਜਾਬ ਦਾ ਲੈਵਲ ਹੈ ਜਿਹੜਾ ਉਹ ਹਾਈ ਕਰ ਰਿਹਾ ਅਤੇ ਇਹੀ ਵਿਰੋਧੀਆਂ ਤੋਂ ਜਰਿਆ ਨਹੀਂ ਜਾ ਰਿਹਾ ਇੱਥੋਂ, ਕਿਉਂਕਿ ਉਹ ਸਿੱਖ ਹੈ ਅਤੇ ਸਿੱਖ ਦੇ ਕਾਰਨ ਉਹਦਾ ਵਿਰੋਧ ਕੀਤਾ ਜਾਂਦਾ। ਸੋ ਫਿਰ ਵੀ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਉਸਦਾ ਵਿਰੋਧ ਕੀਤਾ ਜਾਂਦਾ। ਸਿੱਖ ਹੋਣ ਦੇ ਕਾਰਨ ਹੀ ਉਹਦਾ ਵਿਰੋਧ ਕੀਤਾ ਜਾਂਦਾ, ਕਿਉਂਕਿ ਉਹ ਇੱਕ ਪੰਜਾਬੀ ਹੈ। ਸੋ ਪੰਜਾਬੀਆਂ ਦੇ ਇਹ ਘਟੀਆ ਮਾਨਸਿਕਤਾ ਵਾਲੇ ਲੋਕ ਨੇ ਜਿਹੜੇ ਪੰਜਾਬੀ ਦੀ ਜਦੋਂ ਚੜ੍ਹਾਈ ਹੁੰਦੀ ਹੈ, ਇੰਟਰਨੈਸ਼ਨਲ ਲੈਵਲ 'ਤੇ ਵੀ ਹੁੰਦੀ ਹੈ, ਅਤੇ ਇਹ ਲੋਕਾਂ ਤੋਂ ਜਰਿਆ ਨਹੀਂ ਜਾਂਦਾ। ਸੋ ਇਸ ਕਰਕੇ ਇਹ ਵੈਰ ਵਿਰੋਧ ਕਰਦਾ, ਜਦ ਕਿ ਵੈਰ ਵਿਰੋਧ ਵਾਲੀ ਕੋਈ ਗੱਲ ਨਹੀਂ ਹੈ ਐਡੀ, ਪਰ ਫਿਰ ਵੀ ਇਹਨਾਂ ਦਾ ਕੰਮ ਹੈ ਇਹ ਵੈਰ।